ਲੈ ਪੁੱਤ, ਚੜ੍ਹ ਮੋਟਰਸਾਈਕਲ ਤੇ, ਤੈਨੂੰ ਸਿਖਾਵਾਂ ਮੋਟਰਸਾਈਕਲ।
ਲੈ ਫੜ ਕੁੜੇ ਆਪਦੇ ਕੱਪੜੇ ਤੇ ਚੱਲ ਆਪਦੇ ਦੂਜੇ ਪੁੱਤ ਕੋਲੇ, ਸਾਡੇ ਵੱਲ ਤੇਰਾ ਮਹੀਨਾ ਪੂਰਾ ਹੋ ਗਿਆ।
ਪੁੱਤ, ਮੈਂ ਗਿਆ ਸੀ ਉੱਧਰ, ਉਹਨਾਂ ਦੇ ਨਾ ਘਰੇ ਕੋਈ ਹੈ ਨਹੀਂ, ਮੈਨੂੰ ਲੱਗਦਾ ਵਿਆਹ ਤੇ ਗਏ ਹੋਏ ਆ। ਜਦੋਂ ਵਾਪਸ ਆ ਕੇ ਮੈਂ ਚਲਾ ਜਾਊਂਗਾ, ਓਨਾ ਟਾਈਮ ਮੈਂ ਤੁਹਾਡੇ ਕੋਲੇ ਰਹਿ ਪੈਣਾ।
ਨਾ ਅਸੀਂ ਠੇਕਾ ਲਿਆ ਹੋਇਆ ਵਾ, ਉਹ ਵਿਆਹ ਵੇਖਦੇ ਫਿਰਦੇ ਆ ਤੇ ਅਸੀਂ ਮੁਸੀਬਤ ਝੱਲੀਏ। ਨਾਲੇ ਵਾਰੀ-ਵਾਰੀ ਮਹੀਨਾ ਮਹੀਨਾ ਰੱਖਣ ਦੀ ਜਦੋਂ ਗੱਲ ਹੋਈ ਆ, ਐਂ ਕਿਵੇਂ ਮੂੰਹ ਚੱਕ ਕੇ ਤੁਰ ਗਏ? ਤੇਰੀ ਹੁਣ ਉਹਨਾਂ ਵੱਲ ਵਾਰੀ ਆ ਰਹਿਣ ਦੀ ਮਹੀਨਾ, ਸਾਡੇ ਵੱਲ ਮਹੀਨਾ ਮੂੰਹ ਨਾ ਦਿਖਾਈ।
ਪੁੱਤ, ਰੱਬ ਤੋਂ ਡਰ, ਮੈਂ ਤੇਰੇ ਘਰ ਵਾਲੇ ਦਾ ਪਿਓ ਆ। ਕਿਉਂ ਤੁਸੀਂ ਮੈਨੂੰ ਫੁੱਟਬਾਲ ਵਾਂਗੂ ਰੇੜੀ ਫਿਰਦੀਆਂ ਵਾ? ਉਹ ਮੈਨੂੰ ਇੱਧਰ ਸਿੱਟ ਦਿੰਦੇ ਆ, ਤੂੰ ਮੈਨੂੰ ਉੱਧਰ ਸਿੱਟ ਦਿੰਨੀ ਆ। ਜੇ ਮਹੀਨੇ ਤੋਂ ਦੋ ਦਿਨ ਉੱਪਰ ਰੋਟੀ ਖਾ ਲੂੰਗਾ ਤੇਰੇ ਕੋਲੇ, ਫਿਰ ਕਿਹੜਾ ਹਫ਼ਤਾ ਆ ਜੂਗੀ? ਮੈਂ ਵੀ ਤਾਂ ਤੈਨੂੰ ਆਪਦਾ ਐਡਾ ਵੱਡਾ ਪੁੱਤ ਪਾਲ ਕੇ ਦਿੱਤਾ ਹੀ ਆ।
ਬਹੁਤੀ ਜ਼ਬਾਨ ਲੜਾਉਣ ਦੀ ਲੋੜ ਨਹੀਂ ਮੇਰੇ ਨਾਲ। ਹੁਣ ਤਾਂ ਮਹੀਨੇ ਦੀ ਰੋਟੀ ਮਿਲ ਹੀ ਜਾਂਦੀ ਮੇਰੇ ਵੱਲੋਂ, ਬਾਅਦ ਚੋਂ ਇਹ ਤੋਂ ਵੀ ਜਾਏਗਾ।
ਕੀ ਰੌਲਾ ਪਾਇਆ ਤੁਹਾਡਾ ਵਿਹੜੇ 'ਚ?
ਆਪਦੇ ਪਿਓ ਨੂੰ ਹੀ ਪੁੱਛ ਲਓ, ਮਹੀਨਾ ਰੋਟੀਆਂ ਖਾ ਕੇ ਹੁਣ ਮੇਰੇ ਨਾਲ ਜ਼ਬਾਨ ਲੜਾਉਂਦਾ ਫਿਰਦਾ।
ਉਹ ਬੁੜਿਆ, ਕਿਉਂ ਤੂੰ ਬੁੱਢੇ ਬਾਰੇ ਫਾਹਾ ਲੈਣਾ? ਤੇਰੇ ਤੋਂ ਟਹਿ ਕੇ ਰੋਟੀ ਨਹੀਂ ਖਾਧੀ ਜਾਂਦੀ?
ਪੁੱਤ, ਮੈਂ ਤਾਂ ਕੁਝ ਵੀ ਮਾੜਾ ਚੰਗਾ ਲਫ਼ਜ਼ ਨਹੀਂ ਬੋਲਿਆ, ਮੈਂ ਤਾਂ ਬਸ ਇਹੀ ਕਿਹਾ ਵਾ ਵੀ ਜੇ ਮੈਂ ਮਹੀਨੇ ਤੋਂ ਦੋ ਦਿਨ ਰੋਟੀ ਵੱਧ ਖਾ ਲੂੰਗਾ ਤੇ ਕੀ ਵਿਗੜ ਜੂਗਾ?
ਜਦੋਂ ਮਹੀਨੇ ਮਹੀਨੇ ਦੀ ਵਾਰੀ ਬੰਨੀ ਆ ਤੇ ਕਿਉਂ ਕਲੇਸ਼ ਪਾਉਣਾ ਤੂੰ ਘਰ 'ਚ? ਇਸੇ ਕਲੇਸ਼ ਕਰਕੇ ਮਹੀਨੇ ਮਹੀਨੇ ਦੀ ਵਾਰੀ ਬੰਨੀ ਆ। ਤੂੰ ਦੂਜੇ ਪੁੱਤ ਨੂੰ ਕਹਿ ਕੇ ਦੇਖੀਗਾ, ਤੈਨੂੰ ਦੋ ਦਿਨ ਰੋਟੀ ਵੱਧ ਦੇ ਗਿਆ ਤਾਂ ਫੇਰ ਕਹੀਂ।
ਪੁੱਤ, ਜਦੋਂ ਹੁਣ ਉਹ ਘਰੇ ਹੀ ਹੈ ਨਹੀਂਗੇ, ਮੈਂ ਕਿੱਧਰ ਚਲਾ ਜਾਵਾਂ? ਉਹ ਤਾਂ ਵਿਆਹ ਤੇ ਤੁਰੇ ਫਿਰਦੇ ਆ।
ਬਾਪੂ, ਉਹ ਗੱਲ ਦਾ ਨਹੀਂ ਮੈਨੂੰ ਪਤਾ, ਉਹਨਾਂ ਨੂੰ ਅਕਲ ਚਾਹੀਦੀ ਜਦੋਂ ਉਹਨਾਂ ਦੀ ਵਾਰੀ ਉਹ ਆਪਦਾ ਘਰੇ ਟਿਕਣ। ਅਸੀਂ ਨਾ ਆਪਦੀ ਵਾਰੀ ਬਹੁਤ ਤਰੀਕੇ ਨਾਲ ਨਿਭਾਈ ਆ, ਪੂਰਾ ਮਹੀਨਾ ਤੈਨੂੰ ਰੱਜ ਕੇ ਰੋਟੀ ਖਵਾਈ ਆ, ਤੇਰੀ ਬਹੁਤ ਵਧੀਆ ਸੇਵਾ ਕੀਤੀ ਆ। ਹੁਣ ਉਹਨਾਂ ਦੀ ਵਾਰੀ ਆ, ਉਹ ਤੈਨੂੰ ਸਾਂਭਣ, ਸਾਡਾ ਖਹਿੜਾ ਛੱਡ।
ਮੰਮੀ, ਡੈਡੀ, ਮੈਨੂੰ ਡਰ ਜਿਹਾ ਲੱਗੀ ਜਾਂਦਾ ਵਾ।
ਮੇਰੇ ਪੁੱਤ ਨੂੰ ਕਿਹੜੀ ਗੱਲ ਦਾ ਡਰ ਲੱਗੀ ਜਾਂਦਾ?
ਡੈਡੀ, ਜਦੋਂ ਤੁਸੀਂ ਬੁੱਢੇ ਹੋ ਜਾਓਗੇ ਤੇ ਜਦੋਂ ਮੇਰੀ ਮਹੀਨੇ ਦੀ ਵਾਰੀ ਮੁੱਕ ਜਿਆ ਕਰੂਗੀ ਤੁਹਾਨੂੰ ਆਪਦੇ ਨਾਲ ਰੱਖਣ ਦੀ, ਫਿਰ ਤੁਸੀਂ ਕਿਹਦੇ ਕੋਲ ਜਾਇਆ ਕਰੋਗੇ?
ਲੈ ਪੁੱਤ, ਅਸੀਂ ਕਿਹਦੇ ਕੋਲ ਜਾਣਾ? ਤੂੰ ਸਾਡਾ ਪੁੱਤ ਹੈਗਾ ਵਾ ਸਵਾ ਲੱਖ ਵਰਗਾ ਕੱਲਾ, ਅਸੀਂ ਤੇਰੇ ਕੋਲ ਰੋਟੀ ਖਾਇਆ ਕਰਾਂਗੇ।
ਅਸੀਂ ਸਾਰੀ ਜ਼ਿੰਦਗੀ ਤੇਰੇ ਨਾਲ ਹੀ ਰਹਿਣਾ, ਤੂੰ ਸਾਡੀ ਸੇਵਾ ਕਰਿਆ ਕਰੇਂਗਾ।
ਕਿਉਂ, ਮੈਂ ਤੁਹਾਡੀ ਸੇਵਾ ਕਿਉਂ ਕਰੂੰਗਾ? ਜੇ ਮੇਰੀ ਘਰ ਵਾਲੀ ਨੇ ਕਹਿਤਾ ਵੀ ਆਪਾਂ ਤੇਰੇ ਮਾਂ ਪਿਓ ਨੂੰ ਨਾਲ ਨਹੀਂ ਰੱਖਣਾ, ਫਿਰ ਮੈਂ ਤਾਂ ਆਪਦੀ ਘਰ ਵਾਲੀ ਦੀ ਮੰਨੂਗਾ।
ਹੋ ਕਿਤੇ ਪਿਓ ਪੁੱਤ ਨੂੰ ਮਾਰੀ ਜਾਂਦਾ, ਪੁੱਤ ਪਿਓ ਨੂੰ ਮਾਰੇ। ਹਾਏ ਦੁਨੀਆ ਤੇਰੀ ਤੇ ਬਾਬਾ ਨਾਨਕਾ ਦਿਨ ਆ ਗਏ ਕਿਉਂ ਮਾੜੇ। ਹਾਏ ਦੁਨੀਆ ਤੇਰੀ ਤੇ ਬਾਬਾ ਨਾਨਕਾ ਦਿਨ ਆ ਗਏ ਕਿਉਂ ਮਾੜੇ। ਕਲਯੁਗ ਦੇ ਵਿੱਚ ਬੰਦਾ ਬੰਦੇ ਦਾ ਖੂਨ ਹੀ ਪੀ ਜਾਂਦਾ। ਹਾਏ ਸਮਝ ਨਹੀਂ ਆਉਂਦੀ ਦੁਨੀਆ ਤੇ ਬਾਬਾ ਚੱਲੀ ਕੀ ਜਾਂਦਾ। ਹਾਏ ਸਮਝ ਨਹੀਂ ਆਉਂਦੀ ਦੁਨੀਆ ਤੇ ਬਾਬਾ ਚੱਲੀ ਕੀ ਜਾਂਦਾ।
ਹਾਂਜੀ, ਵੀਡੀਓ ਤੁਸੀਂ ਦੇਖ ਹੀ ਲਈ ਆ, ਉਮੀਦ ਆ ਤੁਹਾਨੂੰ ਵਧੀਆ ਲੱਗੀ ਹੋਊਗੀ। ਅ, ਮਤਲਬ ਆਪਣੇ ਘਰ ਵਾਲੀ ਦੇ ਪਿੱਛੇ ਲੱਗ ਕੇ ਆਪਣੇ ਪਿਓ ਨੂੰ ਘਰੋਂ ਕੱਢ ਦਿੰਦੇ ਆ, ਉਹਨਾਂ ਦੀ ਕਦਰ ਨਹੀਂ ਕਰਦੇ। ਉਸ ਤੋਂ ਬਾਅਦ ਜਦੋਂ ਉਹਨਾਂ ਦੇ ਧੀ ਪੁੱਤ ਉਹਨਾਂ ਦੇ ਨਾਲ ਸਲੂਕ ਕਰਦੇ ਆ ਮਾੜਾ ਹਨਾ, ਤੇ ਉਸ ਤੋਂ ਬਾਅਦ ਫਿਰ ਜਾ ਕੇ ਉਹਨਾਂ ਨੂੰ ਅਕਲ ਆਉਂਦੀ ਆ।
ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ ਤੇ ਆਪਣਾ ਪਿਆਰਾ ਜਿਹਾ ਕਮੈਂਟ ਜ਼ਰੂਰ ਕਰ ਦਿਆ ਕਰੋ।
ਕਮੈਂਟ ਜਦੋਂ ਤੁਸੀਂ ਕਰਦੇ ਨਾ ਪਿਆਰੇ ਪਿਆਰੇ ਤੇ ਵੀਡੀਓ ਨੂੰ ਸ਼ੇਅਰ ਕਰਦੇ, ਸਾਨੂੰ ਬਹੁਤ ਹੌਸਲਾ ਮਿਲਦਾ। ਫਿਰ ਸਾਡਾ ਦਿਲ ਕਰਦਾ ਵੀ ਹੋਰ ਸੋਹਣੀਆਂ ਸੋਹਣੀਆਂ ਵੀਡੀਓ ਬਣਾਈਏ। ਸਾਡੀਆਂ ਵੀਡੀਓ ਦੇ ਵਿੱਚ ਕਾਫੀ ਗੈਪ ਪੈ ਗਿਆ। ਇਹਨਾਂ ਦੇ ਘਰੇ ਸ਼੍ਰੀ ਅਖੰਡ ਪਾਠ ਸਾਹਿਬ ਸੀਗਾ, ਉਦੋਂ ਪਹਿਲਾਂ ਸ਼ਹੀਦੀ ਦਿਹਾੜੇ ਚੱਲਦੇ ਸੀਗੇ। ਹੁਣ ਲਗਾਤਾਰ ਵੀਡੀਓ ਜਿਹੜੀਆਂ ਅਪਡੇਟ ਆਉਣ ਲੱਗ ਜਾਣਗੀਆਂ। ਤੇ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਸਾਡੇ ਪੇਜ ਨੂੰ ਲਾਈਕ ਜ਼ਰੂਰ ਕਰ ਲਿਓ। Thank you so much. Start. ਲੈ ਪੁੱਤ ਆਇਆ, ਤੈਨੂੰ ਮੋਟਰਸਾਈਕਲ ਚਲਾ। ਗਲਤ ਹੋ ਗਿਆ, ਗਲਤ ਹੋ ਗਿਆ, ਚਲੇ। ਲੈ ਪੁੱਤ ਚੜ, ਤੈਨੂੰ ਸਿਖਾਵਾਂ ਮੋਟਰ। ਇੱਕ ਮਿੰਟ ਰੁਕੀ ਰੁਕੀ, ਚੱਲ। ਲੈ ਪੁੱਤ ਚੜ ਮੋਟਰਸਾਈਕਲ ਤੇ, ਤੈਨੂੰ ਸਿਖਾਵਾਂ ਮੋਟਰਸਾਈਕਲ। ਇਹ ਬਹਿ ਜਾ ਟੈਕ ਕੇ, ਹੁਣ ਚਲਾ ਲਾ ਵੀ ਚਾਬੀ ਲੈ।
ਲੈ ਫੜ ਬੁੜੇ ਆਪਦੇ ਕੱਪੜੇ ਤੇ ਚੱਲ ਆਪਦੇ ਦੂਜੇ ਪੁੱਤ ਕੋਲੇ। ਤਾਂ
ਕੋਈ ਨਾ ਕੋਈ ਨਾ, ਇੱਕ ਵਾਰੀ ਡਾਇਲੋਗ ਬੋਲ ਦੋ ਮਾੜੇ, ਬੋਲ ਦੋ।
ਲੈ ਫੜ ਬੁੜੇ ਆਪਦੇ ਕੱਪੜੇ, ਜਾ ਆਪਦੇ ਦੂਜੇ ਪੁੱਤ ਕੋਲੇ, ਮਹੀਨਾ ਹੋ ਗਿਆ ਤੇਰਾ ਇੱਧਰ।
ਪੁੱਤ ਮੈਂ ਗਿਆ ਸੀ ਸਵੇਰੇ ਉੱਧਰ, ਉਹ ਦੋ ਦਿਨ ਹੋ ਗਏ। ਚਲੋ।
ਲੈ ਫੜ ਬੁੜੇ ਆਪਦੇ ਕੱਪੜੇ, ਆਪਦੇ ਦੂਜੇ ਪੁੱਤ ਕੋਲੇ ਜਾ, ਇੱਧਰ ਤੇਰਾ ਮਹੀਨਾ ਪੂਰਾ ਹੋ ਗਿਆ।
ਪੁੱਤ ਮੈਂ ਗਿਆ ਸੀ ਸਵੇਰੇ ਉੱਧਰ, ਉਹ ਨਾ ਵਿਆਹ ਤੇ ਗਏ ਹੋਏ ਆ, ਦੋ ਦਿਨਾਂ ਬਾਅਦ ਵਾਪਸ ਆਉਣਗੇ ਤੇ ਉਦੋਂ ਮੈਂ ਚਲਾ ਜਾਊਂਗਾ। ਉਹਨਾਂ ਟਾਈਮ ਮੈਂ ਤੁਹਾਡੇ ਕੋਲੇ ਰਹਿ ਪੈਣਾ। ਇੱਧਰ ਆ ਜਾ। ਤੇਰਾ ਮਹੀਨਾ ਪੂਰਾ ਹੋ ਗਿਆ, ਬਸ ਇਹਨੇ ਕਹਿ ਦੋ।
ਲੈ ਫੜ ਬੁੜੇ ਆਪਦੇ ਕੱਪੜੇ, ਤੇਰਾ ਮਹੀਨਾ ਪੂਰਾ ਹੋ ਗਿਆ।
ਪੁੱਤ ਮੈਂ ਗਿਆ ਸੀ ਸਵੇਰੇ ਉੱਧਰ, ਦੁਬਾਰਾ ਕਹਿ, ਮਾੜਾ ਕਹਿ ਦੋ, ਕਹਿ ਦੋ।
ਤੇਰਾ ਮਹੀਨਾ ਪੂਰਾ ਹੋ ਗਿਆ।
ਪੁੱਤ ਮੈਂ ਗਿਆ ਸੀ ਉੱਧਰ, ਦੋ ਦਿਨ ਹੋ ਗਏ ਵਿਆਹ ਤੇ ਗਏ ਹੋਏ ਆ। ਨਹੀਂ
ਤੇਰਾ ਮਹੀਨਾ ਪੂਰਾ ਹੋ ਗਿਆ।
ਪੁੱਤ ਮੈਂ ਗਿਆ ਸੀ ਉੱਧਰ, ਉਹ ਮੈਨੂੰ ਲੱਗਦਾ ਨਾ ਚੱਲੀ ਜਾ। ਚਲੋ ਬੋਲੋ ਜ਼ਰਾ। One two three start.
ਆਪਦਾ ਜੁੱਲੀ ਬਿਸਤਰਾ ਚੱਕ ਤੇ ਇੱਥੋਂ ਚੱਲ, ਨਾਲੇ ਵਾਰੀ-ਵਾਰੀ ਮਹੀਨਾ ਮਹੀਨਾ ਰੱਖਣ ਦੀ ਤੈਨੂੰ ਗੱਲ ਹੋਈ ਆ।
ਚਲੋ
ਨਾਲੇ ਵਾਰੀ-ਵਾਰੀ ਮਹੀਨਾ ਮਹੀਨਾ ਰੱਖਣ ਦੀ ਜਦੋਂ ਗੱਲ ਹੋਈ ਆ, ਐਂ ਕਿਵੇਂ ਮੂੰਹ ਚੱਕ ਕੇ ਤੁਰ ਗਏ? ਸਾਨੂੰ ਨਹੀਂ ਪਤਾ, ਤੇਰਾ ਮਹੀਨਾ ਪੂਰਾ ਹੋ ਗਿਆ, ਆਪਦਾ ਸਮਾਨ ਚੱਕ ਤੇ ਜਾ। ਨਾਲੇ ਇੱਕ ਗੱਲ ਹੋਰ, ਪੂਰਾ ਮਹੀਨਾ ਆਪਦਾ ਇੱਧਰ ਮੂੰਹ ਨਾ ਵਿਖਾਈ। ਅੜ ਗਈ।
ਆ ਕੋਈ ਸਾਡਾ ਮਹੀਨਾ ਪੂਰਾ ਹੋ ਗਿਆ। ਸਟਾਰਟ। One two three start.
ਸਾਡਾ ਮਹੀਨਾ ਪੂਰਾ ਹੋ ਗਿਆ, ਸਾਨੂੰ ਨਹੀਂ ਪਤਾ, ਹੁਣ ਜਿੱਥੇ ਮਰਜ਼ੀ ਜਾ ਕੇ ਰਹਿ। ਨਾਲੇ ਆਹ ਲਾਈਨ ਕਾਹਤੋਂ?
ਕੋਈ ਨਾ, ਤੁਸੀਂ ਪੂਰਾ ਟਿਕਾ ਕੇ ਵੀ ਅਗਲੀ ਲਾਈਨ ਜੁੜ ਜੇ ਉਂਗਲੀ ਕਰਕੇ ਪੂਰੀ। One two three start ਬੋਲੋ।
ਸਾਡਾ ਮਹੀਨਾ ਪੂਰਾ ਹੋ ਗਿਆ, ਸਾਨੂੰ ਨਹੀਂ ਪਤਾ, ਹੁਣ ਜਿੱਥੇ ਮਰਜ਼ੀ ਜਾ ਕੇ ਰਹਿ।
ਬਸ ਹੁਣ ਪੂਰੇ ਉਧਰਲੇ ਪਾਸੇ ਜਾ। ਮੈਂ ਵੀ ਤਾਂ ਆਪਦਾ ਐਡਾ ਵੱਡਾ ਪੁੱਤ ਪਾਲ ਕੇ ਦਿੱਤਾ ਹੀ ਆ ਤੈਨੂੰ।
ਬਹੁਤੀ ਜ਼ਬਾਨ ਲੜਾਉਣ ਦੀ ਲੋੜ ਨਹੀਂ ਮੇਰੇ ਨਾਲ। ਕੀ ਡਾਇਲੌਗ?
ਆ ਜਾ ਅੰਦਰ ਹੁਣ ਵੇਖ ਉਧਰ ਕੀ ਆ, ਉਧਰ ਕੀ ਆ, ਉਧਰ ਨੂੰ ਕਦੋਂ ਵੇਖ। ਚੱਲ ਬੋਲੀ ਫਿਰ ਕਹਿ ਇੱਕ ਵਾਰੀ।
ਟੈਕ ਕੇ ਤੇਰੇ ਤੋਂ ਰੋਟੀ ਨਹੀਂ ਖਾਧੀ ਜਾਂਦੀ।
ਪੁੱਤ ਮੈਂ ਤਾਂ ਕੁਝ ਵੀ ਦੁਬਾਰਾ ਗਿਆ ਕਹੋ।
ਉਹ ਬੁੜਿਆ ਕਿਉਂ ਤੂੰ ਬੁੱਢੇ ਬਾਰੇ ਫਾਹਾ ਲੈਣਾ? ਟੈਕ ਕੇ ਤੇਰੇ ਤੋਂ ਰੋਟੀ ਨਹੀਂ ਖਾਧੀ ਜਾਂਦੀ।
ਪੁੱਤ ਮੈਂ ਤਾਂ ਕੁਝ ਵੀ ਮਾੜਾ ਚੰਗਾ ਨਹੀਂ ਕਿਹਾ। ਦੁਬਾਰਾ ਗਿਆ। ਚੱਲ।
ਤੇਰੇ ਤੋਂ ਟੈਕ ਕੇ ਰੋਟੀ ਨਹੀਂ ਖਾਧੀ ਜਾਂਦੀ।
ਪੁੱਤ ਮੈਂ ਤਾਂ ਕੁਝ ਵੀ ਮਾੜਾ ਚੰਗਾ ਨਹੀਂ ਬੋਲਿਆ, ਮੈਂ ਤਾਂ ਬਸ ਇਹੀ ਕਿਹਾ ਵੀ ਜੇ ਦੋ ਦਿਨ ਮੈਂ ਮਹੀਨੇ ਤੋਂ ਦੋ ਦਿਨ ਵੱਧ ਰੋਟੀ ਖਾ ਲਵਾਂ।
ਤੇਰੇ ਤੋਂ ਟੈਕ ਕੇ ਰੋਟੀ ਨਹੀਂ ਖਾਧੀ ਜਾਂਦੀ।
ਆ ਜਾ, ਮੇਰਾ ਹੱਥ ਆਈ ਜਾਂਦਾ, ਰੋਜ਼।
ਟੈਕ ਕੇ ਰੋਟੀ ਨਹੀਂ ਖਾਧੀ ਜਾਂਦੀ।
ਚੱਲ ਹੁਣ ਬੋਲ।
ਤੇਰੇ ਤੋਂ ਟੈਕ ਕੇ ਰੋਟੀ ਨਹੀਂ ਖਾਧੀ ਜਾਂਦੀ। ਦਾਦੀ ਪੂਰਨੇ।
ਨਾ ਨਾ ਮੈਂ ਕਹਿੰਦਾ ਨਾ ਨਾ ਪੁੱਤ ਹੱਥ ਨਾ ਜੋੜ, ਹੱਥ ਜੋੜਨਾ ਕਰਾਂ ਨਾ ਕਹਿੰਦਾ ਕਿ ਨਾ ਕਹਾਂ।
ਨਹੀਂ ਨਹੀਂ, ਇਹ ਰਹਿਣ ਦੋ।
One two three start ਕਰ, ਬੋਲ ਡਾਇਲੌਗ।
ਅੱਛਾ ਹੁਣ।
ਉਹਨੇ ਉਹਦਾ ਨਾ ਐ ਕਰੀ ਤੂੰ ਨਾ ਇਹ- ਇਹਨਾਂ ਨੂੰ ਇੱਕ ਵਾਰੀ ਕਹਿ ਦੇ ਬਸ, ਮੇਰੇ ਪੁੱਤ ਨੂੰ ਕਿਹੜੀ ਗੱਲ ਦਾ ਡਰ ਲਾ, ਗ- ਗੱਲਾਂ ਹੀ ਪੱਟ ਲਓ।
ਮੇਰੇ ਪੁੱਤ ਨੂੰ ਕਿਹੜੀ ਗੱਲ ਦਾ ਡਰ ਲੱਗੀ ਜਾਂਦਾ?
ਪਾਪਾ, ਜਦੋਂ ਤੁਸੀਂ ਬੁੱਢੇ ਹੋ ਜਾਓਗੇ ਤੇ ਮੇਰੇ ਮਹੀਨੇ ਦੀ
ਤੇ ਜਦੋਂ ਮੇਰੀ ਵਾਰੀ ਮੁੱਕ
ਤੇ ਜਦੋਂ ਮੇਰੀ ਵਾਰੀ ਮੁੱਕ ਜਿਆ ਕਰੂਗੀ, ਤੁਹਾਨੂੰ ਆਪਦੇ ਨਾਲ
ਤੇ ਜਦੋਂ ਮੇਰੀ ਮਹੀਨੇ ਦੀ ਇੱਕ ਦੋ ਤਿੰਨ ਸਟਾਰਟ। ਇੱਧਰ ਮੂੰਹ ਕਰ, ਚੱਲ।
ਤੇ ਜਦੋਂ ਮੇਰੀ
ਜਦੋਂ ਤੇਜ਼ ਸਟਾਰਟ ਤੇ ਕਰਦੇ ਨਾ, ਉਦੋਂ ਇੱਧਰ ਬੋਲ ਪਈ।
ਮੂਹਰੇ ਕਿਵੇਂ ਸੀਗਾ? ਤੇ ਜਦੋਂ
ਤੇ ਜਦੋਂ ਮੇਰੀ ਇੱਕ ਦੋ ਤਿੰਨ ਸਟਾਰਟ।
ਤੇ ਜਦੋਂ ਮੇਰੀ ਵਾਰੀ ਮੁੱਕ ਜਿਆ ਕਰੂਗੀ, ਤੁਹਾਨੂੰ ਆਪਦੇ
ਇੱਧਰ ਇੱਧਰ ਇੱਕ ਦੋ ਤਿੰਨ ਸਟਾਰਟ।
ਤੇ ਜਦੋਂ ਮੇਰੇ ਮਹੀਨੇ ਦੀ ਮਾਰੀ
ਵਾਰੀ ਚੱਲ। ਇੱਕ ਦੋ ਤਿੰਨ ਸਟਾਰਟ।
ਤੇ ਜਦੋਂ ਮੇਰੇ ਮਹੀਨੇ ਦੀ ਵਾਰੀ ਮੁੱਕ ਜਿਆ ਕਰੂ
ਜਦੋਂ ਮੇਰੀ ਇੱਕ ਦੋ ਤਿੰਨ ਇੱਕ ਦੋ ਤਿੰਨ ਸਟਾਰਟ।
ਕਿਉਂਕਿ ਮੇਰਾ ਤਾਂ ਹੋਰ ਕੋਈ ਕੋਈ ਕਿਉਂਕਿ ਮੇਰਾ ਤਾਂ ਹੋਰ ਕੋਈ ਭਰਾ ਵੀ ਹੈ ਨਹੀਂਗਾ।
ਇੱਕ ਦੋ ਤਿੰਨ ਸਟਾਰਟ।
ਕਿਉਂਕਿ ਮੇਰਾ ਤਾਂ ਹੋਰ
ਕੋਈ ਨਾ ਕੋਈ ਨਾ। ਇੱਕ ਦੋ ਤਿੰਨ ਉਹ ਕਰ ਦੇਣਾ ਐਕਸ਼ਨ। ਇੱਕ ਦੋ ਤਿੰਨ ਸਟਾਰਟ।
ਕਿਉਂਕਿ ਮੇਰਾ ਤਾਂ ਹੋਰ ਕੋਈ ਭਰਾ ਵੀ ਹੈ ਨਹੀਂਗਾ।
ਰੋਟੀ ਖਾਣ ਜਾਇਆ ਕਰੂੰਗੀ, ਤੁਸੀਂ ਕਿਹਦੇ ਕੋਲ ਰੋਟੀ ਖਾਣ ਜਾਇਆ ਕਹਦੇ ਬਸ।
ਤੁਸੀਂ ਕਿਹਦੇ ਕੋਲ ਰੋਟੀ ਖਾਣ ਜਾਇਆ ਕਰੋਗੇ?
ਲੈ ਪਤਾ ਅਸੀਂ ਕਿਹਦੇ ਕੋਲ ਜਾਣਾ।
ਦੱਸ ਦੇ।
ਇੱਕ ਦੋ ਤਿੰਨ ਸਟਾਰਟ।
ਲੈ ਪੁੱਤ ਅਸੀਂ
ਇੱਕ ਵਾਰੀ ਦੁਬਾਰਾ ਆਇਆ। ਚੱਲ ਚੱਲ ਬੋਲ ਨੂਰ।
ਕਿਹਦੇ ਕੋਲ ਰੋਟੀ ਖਾਇਆ ਕਰੋਗੇ?
ਲੈ ਪੁੱਤ, ਅਸੀਂ ਕਿਹਦੇ ਕੋਲ ਜਾਣਾ ਵਾ? ਹੈ ਸਾਡਾ ਸਵਾ ਲੱਖ ਵਰਗਾ ਤੂੰ ਕੱਲਾ ਪੁੱਤ ਆ।
ਤੇਰੇ ਕੋਲ ਖਾਇਆ ਕਰਾਂਗੇ ਕਰ ਪੁੱਤ। ਚੱਲ ਇੱਕ ਦੋ ਤਿੰਨ। ਉਹ ਕਹਿੰਦਾ ਯਾਰ ਬੋਲੀ ਜਾਂਦਾ, ਭਾ ਰੌਲਾ ਹੀ ਪਈ ਜਾਂਦਾ।
ਇਹ ਮੈਕ ਚ ਆਊਗਾ?
ਆਊਗਾ।
ਨਹੀਂ, ਇਹ ਨਹੀਂ ਆਉਣਾ।
ਚੱਲ ਇੱਕ ਦੋ ਤਿੰਨ ਸਟਾਰਟ।
ਕਿਹਦੇ ਕੋਲ ਰੋਟੀ ਖਾਇਆ
ਥੱਲੇ ਕਰ, ਥੱਲੇ ਕਰ ਥੱਲੇ। ਇੱਕ ਦੋ ਤਿੰਨ ਸਟਾਰਟ।
ਕਿਹਦੇ ਕੋਲ ਰੋਟੀ ਖਾਇਆ ਕਰੋਗੇ?
ਲੈ ਪੁੱਤ, ਅਸੀਂ ਕਿਹਦੇ ਕੋਲ ਜਾਣਾ?
ਉਹਨੂੰ ਬੋਲ ਲੈਣ ਦੇ। ਇੱਕ ਦੋ ਤਿੰਨ ਸਟਾਰਟ ਨੂੰ ਬੋਲੀ।
ਕਿਹਦੇ ਕੋਲ ਰੋਟੀ ਖਾਇਆ ਕਰੋਗੇ?
ਫਾਸਟ ਫਾਸਟ ਸਿੰਮੇ, ਫਾਸਟ, ਥੱਲੇ।
Okay okay.
ਦੋ ਤਿੰਨ ਸਟਾਰਟ।
ਕਿਹਦੇ ਕੋਲ ਰੋਟੀ ਖਾਇਆ ਕਰੋਗੇ?
ਲੈ ਪੁੱਤ, ਅਸੀਂ ਕਿਹਦੇ ਕੋਲ? ਤੇ ਤੂੰ ਕੱਲਾ ਸਵਾ ਲੱਖ ਵਰਗਾ।
ਪਹਿਲਾਂ ਮੈਂ ਬੋਲੂੰ।
ਇੱਕ ਦੋ ਤਿੰਨ ਸਟਾਰਟ ਕਹਿ ਦੋ ਮੜਾ।
ਮੇਰਾ ਪੁੱਤ ਮੇਰੀ ਸੇਵਾ ਕਰੂਗਾ।
ਕਿਉਂ, ਮੈਂ ਤੁਹਾਡੀ ਸੇਵਾ ਕਿਵੇਂ ਕਰਿਆ ਕਰੂੰਗਾ?
ਸਹੀ ਸਹੀ ਬੋਲ। ਹਾਂ, ਇਹ ਇਹ ਤਾਂ ਬੋਲਤਾ।
ਹੂੰ ਮੈਂ ਹੁਣ ਕਿੱਥੋਂ ਸਟਾਰਟ ਕਰਨਾ?
ਸਟਾਰਟ ਕਰਨਾ।
ਜੇ ਮੇਰੇ ਘਰ ਵਾਲੀ ਨੇ ਕਹਿਤਾ।
ਇੱਕ ਦੋ ਤਿੰਨ ਸਟਾਰਟ।
ਜੇ ਮੇਰੀ ਘਰ ਵਾਲੀ ਨੇ ਕਹਿਤਾ ਵੀ ਆਪਾਂ ਤੇਰੇ ਮਾਂ
ਹਾਂ
ਵੀ ਆਪਾਂ ਤੇਰੇ ਮਾਪਿਆਂ ਨਾਲ ਨਹੀਂ ਰਹਿਣਾ।
ਜੇ
ਇੱਕ ਦੋ ਤਿੰਨ, ਇੱਧਰ ਇੱਧਰ ਚੱਕ। ਇੱਕ ਦੋ ਤਿੰਨ ਸਟਾਰਟ।
ਜੇ ਮੇਰੀ ਘਰ ਵਾਲੀ ਨੇ ਕਹਿਤਾ ਵੀ ਆਪਾਂ ਤੇਰੇ ਮਾਪਿਆਂ ਨੂੰ ਨਾਲ ਨਹੀਂ ਰੱਖਣਾ, ਗਾਂ ਕੀ ਸੀ?
ਸਹੀ ਕਰ ਲਗਣਾ ਟੋਪ।
ਸਟਾਰਟਿੰਗ ਕਰ।
ਇੱਕ ਦੋ ਤਿੰਨ ਸਟਾਰਟ।
ਜੇ ਮੇਰੀ ਘਰ ਵਾਲੀ ਨੇ ਕਹਿਤਾ ਵੀ ਆਪਾਂ ਤੇਰੇ ਮਾਪਿਆਂ ਨੂੰ ਨਾਲ ਰਹਿ ਨਹੀਂ।
ਇੱਕ ਦੋ ਤਿੰਨ ਸਟਾਰਟ।
ਜੇ ਮੇਰੀ ਘਰ ਵਾਲੀ ਨੇ ਕਹਿਤਾ ਵੀ ਆਪਾਂ ਤੇਰੇ ਮਾਪਿਆਂ ਨੂੰ ਨਾਲ ਨਹੀਂ ਰੱਖਣਾ, ਮੇਰੇ
ਇੱਕ ਹੱਸਣਾ ਹੱਸਣਾ ਨੂਰ। ਇੱਕ ਦੋ ਤਿੰਨ ਸਟਾਰਟ।
ਜੇ ਮੇਰੀ ਘਰ ਵਾਲੀ ਨੇ ਕਹਿਤਾ ਵੀ ਆਪਾਂ ਤੇਰੇ ਘਰ
ਮਾਂ ਪਿਓ ਨੂੰ ਨਾਲ ਨਹੀਂ ਰੱਖਣਾ।
ਸਾਹ ਲਓ।
ਇੱਕ ਦੋ ਤਿੰਨ ਸਟਾਰਟ।
ਜੇ ਮੇਰੇ ਮਾਂ
ਇੱਕ
ਚੱਲ ਕੋਈ।
ਚੁੱਪ ਚੁੱਪ, ਕੋਈ ਨਾ ਕੋਈ ਨਾ।
ਘਰ ਵਾਲੀ।